ਦੱਬ ਕੇ ਕਰ ਦਿਓ ਕਵਿਤਾ ਨੂੰ ਸ਼ੇਅਰ, ਲਾਈਕ ਕਰ ਦਿਓ, ਤਾਂ ਜੋ ਹਰ ਘਰ ਘਰ ਦੇ ਵਿੱਚ ਇਹ ਸੁਨੇਹਾ ਪਹੁੰਚ ਸਕੇ। ਅੱਜ ਇੱਕ ਗੰਭੀਰ ਮੁੱਦਾ ਕਵਿਤਾ ਰਾਹੀਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਪਾਣੀ ਦੀ ਅੱਜ ਪੂਰੇ ਵਿਸ਼ਵ ਨੂੰ ਚਿੰਤਾ ਹੋਈ ਪਈ ਆ। ਕਈ ਜਗ੍ਹਾ ਤੇ ਪੰਜਾਬ ਦੇ ਵਿੱਚ ਪਾਣੀ ਮੁੱਕ ਚੁੱਕਿਆ ਗਾ, ਪਰ ਸਾਡੇ ਲੋਕ ਕੀ ਕਰਦੇ ਨੇ, ਇਕੱਲੇ ਕਿਸਾਨ ਨੂੰ ਹੀ ਜ਼ਿੰਮੇਵਾਰ ਸਮਝਦੇ ਨੇ। ਮੰਨਦੇ ਆ ਕਿ ਕਿਸਾਨ ਬਹੁਤ ਪਾਣੀ ਜੀਰੀਆਂ ਲਈ ਲਾਉਂਦੇ ਨੇ, ਪਰ ਭਰਾਵੋ, ਘਰਾਂ ਦੇ ਵਿੱਚ ਵੀ ਪਾਣੀ ਦੀ ਬੇਅਦਬੀ ਬੜੀ ਹੁੰਦੀ ਹੈ। ਅਸੀਂ ਸਾਰੇ ਜਾਣਦੇ ਹਾਂ, ਗਲੀਆਂ ਦੇ ਵਿੱਚ ਛਿੜਕਿਆ ਜਾਂਦਾ ਪਾਣੀ, ਘਰ ਦੇ ਵਿੱਚ ਡੋਲ੍ਹਿਆ ਜਾਂਦਾ ਆਮੋ ਆਮ, ਗੱਡੀਆਂ ਧੋਤੀਆਂ ਜਾਂਦੀਆਂ ਨੇ ਮੋਟਰਾਂ ਛੱਡ ਕੇ। ਇੱਥੋਂ ਤੱਕ ਕਿ ਸਭ ਤੋਂ ਜ਼ਿਆਦਾ ਜਿਹੜਾ ਪਾਣੀ ਆ, ਉਹ ਫੈਕਟਰੀਆਂ ਬਰਬਾਦ ਕਰਦੀਆਂ ਨੇ, ਜਿਹਦੇ ਵਿੱਚ ਸ਼ਰਾਬ ਬਣਾਉਣ ਵਾਲੀਆਂ ਫੈਕਟਰੀਆਂ, ਚਾਕਲੇਟ ਬਣਾਉਣ ਵਾਲੀਆਂ ਫੈਕਟਰੀਆਂ, ਕੋਲਡ ਡਰਿੰਕ ਬਣਾਉਣ ਵਾਲੀਆਂ ਫੈਕਟਰੀਆਂ। ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਗੱਲ ਅਸਲ ਵਿੱਚ ਕੀ ਹੈ ਕਿ ਸਾਨੂੰ ਸਾਰਿਆਂ ਨੂੰ ਇਸ ਪ੍ਰਤੀ ਜਾਗਰੂਕ ਹੋਣਾ ਪਊ, ਸਾਰਿਆਂ ਨੂੰ ਪਾਣੀ ਨੂੰ ਰਲ ਕੇ ਬਚਾਉਣਾ ਪਊ। ਲਓ, ਇੱਕ ਕਵਿਤਾ ਰਾਹੀਂ ਇੱਕ ਸੁਨੇਹਾ ਦੇਣ ਲੱਗਿਆ, ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਘਰ ਤੱਕ ਇਹ ਆਵਾਜ਼ ਪਹੁੰਚ ਸਕੇ। ਕੌਡੀਆਂ ਦੇ ਭਾਅ ਡੋਲੀ ਜਾਵੋ, ਪਾਣੀ ਕਿਤੇ ਥਿਆਉਣਾ ਨੀ। ਭਾਵੇਂ ਲੱਖ ਕਰੋੜ ਖਰਚਿਓ, ਪਾਣੀ ਮੁੜ ਕੇ ਆਉਣਾ ਨੀ। ਭਾਵੇਂ ਲੱਖ ਕਰੋੜ ਖਰਚਿਓ, ਪਾਣੀ ਮੁੜ ਕੇ ਆਉਣਾ ਨੀ।
ਹੋਏ ਅਜੇ ਵੀ ਵੇਲਾ ਸਮਝੋ ਮਿੱਤਰੋ, ਉਲਝੀ ਇਹ ਤਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ, ਜੇ ਨਾ ਸਾਂਭਿਆ ਪਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ, ਜੇ ਨਾ ਸਾਂਭਿਆ ਪਾਣੀ ਨੂੰ।
ਓ ਹੁਣ ਤਾਂ ਸਭ ਨੂੰ ਚੌੜ ਏ ਲੱਗਦੀ, ਪਿੱਛੋਂ ਫਿਰ ਪਛਤਾਓਗੇ। ਬਿਨ ਪਾਣੀ ਤੋਂ ਸੋਚੋ ਲੋਕੋ, ਜੀਵਨ ਕਿਵੇਂ ਬਿਤਾਓਗੇ? ਬਿਨ ਪਾਣੀ ਤੋਂ ਸੋਚੋ ਲੋਕੋ, ਜੀਵਨ ਕਿਵੇਂ ਬਿਤਾਓਗੇ?
ਹੋ ਚੇਤੇ ਕਰ ਕਰ ਰੋਵੋਗੇ ਫਿਰ, ਮੌਜ ਤੁਸੀਂ ਇਹ ਮਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ, ਜੇ ਨਾ ਸਾਂਭਿਆ ਪਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ, ਜੇ ਨਾ ਸਾਂਭਿਆ ਪਾਣੀ ਨੂੰ।
ਓ ਪਿੰਡ ਪੱਤੋ ਸਰਹੰਦ ਵੇਖ ਲੋ, ਪਾਣੀ ਦੇ ਲਈ ਤੜਫ ਰਿਹਾ। ਬੱਚਾ ਬੱਚਾ ਉੱਥੋਂ ਦਾ ਅੱਜ ਪਾਣੀ ਪੀਣ ਨੂੰ ਤਰਸ ਰਿਹਾ। ਬੱਚਾ ਬੱਚਾ ਉੱਥੋਂ ਦਾ ਅੱਜ ਪਾਣੀ ਪੀਣ ਨੂੰ ਤਰਸ ਰਿਹਾ।
ਹੋ ਕਿਵੇਂ ਬਚਾਉਣਗੇ ਲੋਕ ਉੱਥੋਂ ਦੇ ਆਪਣੀ ਜਿੰਦ ਨਿਮਾਣੀ ਨੂੰ?
ਤੜਫ ਤੜਫ ਕੇ ਮਰਨਾ ਪੈ ਜੂ ਜੇ ਨਾ ਸਾਂਭਿਆ ਪਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ ਜੇ ਨਾ ਸਾਂਭਿਆ ਪਾਣੀ ਨੂੰ।
ਹੋ ਰੁੱਖ ਲਗਾਓ, ਕੁਝ ਨਹੀਂ ਘਟਣਾ, ਆਪਣਾ ਹਿੱਸਾ ਪਾਵੋ ਜੀ। ਏਸੀ ਲਾਉਣੇ ਘੱਟ ਕਰੋ ਨਾ, ਐਵੇਂ ਤਪਸ ਵਧਾਵੋ ਜੀ। ਏਸੀ ਲਾਉਣੇ ਘੱਟ ਕਰੋ ਨਾ, ਐਵੇਂ ਤਪਸ ਵਧਾਵੋ ਜੀ।
ਹੋ ਪਾਣੀ ਪਿਤਾ ਹੈ, ਸਾਂਭ ਕੇ ਰੱਖੋ ਹਿਰਦੇ ਅੰਦਰ ਬਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ ਜੇ ਨਾ ਸਾਂਭਿਆ ਪਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ ਜੇ ਨਾ ਸਾਂਭਿਆ ਪਾਣੀ ਨੂੰ।
ਹੋ ਫੈਕਟਰੀਆਂ ਵੀ ਲੱਖਾਂ ਲੀਟਰ ਕਰਦੀਆਂ ਨੇ ਬਰਬਾਦ ਬਈ, ਜਿੱਥੇ ਬਣਦੇ ਠੰਡੇ ਬੀਅਰ ਨਾਲੇ ਅਤੇ ਸ਼ਰਾਬ ਬਈ। ਜਿੱਥੇ ਬਣਦੇ ਠੰਡੇ ਬੀਅਰ ਨਾਲੇ ਜ਼ਹਿਰ ਸ਼ਰਾਬ ਬਈ।
ਹੋ ਕੱਲਾ ਕਿਸਾਨ ਹੀ ਦੋਸ਼ੀ ਦਿਸਦਾ, ਲੋਕੋ ਸਮਝੋ ਪੂਰੀ ਕਹਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ ਜੇ ਨਾ ਸਾਂਭਿਆ ਪਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ ਜੇ ਨਾ ਸਾਂਭਿਆ ਪਾਣੀ ਨੂੰ।
ਹੋ ਪਾਠਕ ਪਿੰਡ ਧਨੌਲੇ ਵਾਲੇ ਆਪਣਾ ਫਰਜ਼ ਨਿਭਾਉਂਦੇ ਨੇ, ਰੁੱਖ ਲਗਾਓ ਪਾਣੀ ਸਾਂਭੋ, ਸਭ ਨੂੰ ਇਹ ਸਮਝਾਉਂਦੇ ਨੇ। ਰੁੱਖ ਲਗਾਓ ਪਾਣੀ ਸਾਂਭੋ, ਸਭ ਨੂੰ ਇਹ ਸਮਝਾਉਂਦੇ ਨੇ।
ਹੋ ਥਾਂ ਥਾਂ ਜਾ ਕੇ ਹੋਕਾ ਦਈਏ, ਭਟਕੇ ਜੀਵ ਪਰਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ ਜੇ ਨਾ ਸਾਂਭਿਆ ਪਾਣੀ ਨੂੰ। ਤੜਫ ਤੜਫ ਕੇ ਮਰਨਾ ਪੈ ਜੂ ਜੇ ਨਾ ਸਾਂਭਿਆ ਪਾਣੀ ਨੂੰ।
ਸੋ ਕਵਿਤਾ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣਾ ਫਰਜ਼ ਸਮਝਦੇ ਹੋਏ ਪਾਣੀ ਨੂੰ ਬਚਾਉਣ ਦੀ ਅਸੀਂ ਸਾਰੇ ਜਾਣੇ ਮਿਲ ਕੇ ਇੱਕ ਯਤਨ ਕਰੀਏ, ਕੋਸ਼ਿਸ਼ ਕਰੀਏ ਤਾਂ ਕਿ ਆਉਣ ਵਾਲਾ ਸਮਾਂ ਸਾਡੇ ਲਈ ਭਿਆਨਕ ਨਾ ਹੋਵੇ। ਧੰਨਵਾਦ।